ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਚੁਪਹਿਰੇ ਸਾਹਿਬ ਬਾਰੇ ਗੱਲ ਕਰਾਂਗੇ ਕਿ ਸ਼ਹੀਦਾਂ ਦੇ ਸਥਾਨ ਤੇ ਐਤਵਾਰ ਵਾਲੇ ਦਿਨ ਚੁਪਹਿਰਾ ਸਾਹਿਬ ਲੱਗਦਾ ਹੈ। ਚੁਪਹਿਰਾ ਦਾ ਜਿਹੜਾ ਅਰਥ ਹੈ, ਮੰਨ ਲਓ ਕਿ ਜਿਵੇਂ ਚਾਰ ਪਹਿਰਾਂ ਦਾ ਦਿਨ ਹੁੰਦਾ ਹੈ, 3 ਘੰਟਿਆਂ ਦਾ ਇੱਕ ਪਹਿਰ ਹੁੰਦਾ ਹੈ ਤੇ ਚਾਰ ਪਹਿਰਾਂ ਨੂੰ ਮੰਨ ਲਓ ਵੀ ਇੱਕ ਮੰਨ ਲਓ ਵੀ ਦਿਨ ਕਹਿ ਦਿੰਦੇ ਨੇ। ਸੋ ਇਹ ਚੁਪਹਿਰਾ ਸਾਹਿਬ ਦਾ ਬਹੁਤ ਸਾਰੇ ਲੋਕ ਜਿਹੜੇ ਕੁਝ ਹੈਗੇ ਨੇ ਜਿਹੜਾ ਵਿਰੋਧ ਵੀ ਕਰਦੇ ਨੇ, ਪਰ ਬਹੁਤ ਸਾਰੀਆਂ ਜ਼ਿਆਦੀਆਂ ਸੰਗਤਾਂ ਨੇ ਜਿਹੜਾ ਮੰਨ ਲਓ ਵੀ ਉੱਥੇ ਜਾ ਕੇ ਹਾਜ਼ਰੀ ਭਰਦੀਆਂ ਨੇ ਤੇ ਉਹਨਾਂ ਦੀਆਂ ਮਨੋਕਾਮਨਾਵਾਂ ਵੀ ਪੂਰੀਆਂ ਹੁੰਦੀਆਂ ਨੇ। ਚੁਪਹਿਰਾ ਸਾਹਿਬ ਇੱਕ ਗੁਰਮਤਿ ਦਾ ਮੰਨ ਲਓ ਸਮਾਗਮ ਹੈ, ਇੱਕ ਗੁਰਮਤਿ ਦਾ ਸਮਾਗਮ ਹੈ ਵੀ ਜਿੱਥੇ ਸੰਗਤਾਂ ਜਾਂਦੀਆਂ ਨੇ, ਬਾਣੀ ਪੜ੍ਹਦੀਆਂ ਨੇ ਤੇ ਬਾਣੀ ਪੜ੍ਹਦੀਆਂ ਨੇ ਤੇ ਉਹਨਾਂ ਦੀਆਂ ਮਨੋਕਾਮਨਾਵਾਂ ਪੂਰੀਆਂ ਹੁੰਦੀਆਂ ਨੇ। 12 ਵਜੇ ਤੋਂ 4 ਵਜੇ ਤੱਕ ਜਿਹੜਾ ਚੁਪਹਿਰਾ ਸਾਹਿਬ ਦੇ ਵਿੱਚ ਹਾਜ਼ਰੀ ਭਰੀ ਜਾਂਦੀ ਹੈ ਸੰਗਤਾਂ ਵੱਲੋਂ। ਪਹਿਲਾਂ ਪੰਜ ਪਾਠ ਜਪਜੀ ਸਾਹਿਬ ਦੇ ਕਰਨੇ। ਦੇਖੋ, ਪੰਜ ਪਾਠ ਜਪਜੀ ਸਾਹਿਬ ਦੇ, ਜਪਜੀ ਸਾਹਿਬ ਦੇ ਪਾਠ ਦੀ ਕਿੰਨੀ ਮਹਾਨਤਾ ਹੈ ਕਿ ਭਾਈ ਗੋਪਾਲਾ ਜੀ ਪਾਠ ਪੜ੍ਹਦੇ ਪਏ ਸਨ ਤੇ ਗੁਰੂ ਹਰਗੋਬਿੰਦ ਸਾਹਿਬ ਜੀ ਹੌਲੀ ਹੌਲੀ ਆਪਣੀ ਗੱਦੀ ਛੱਡੀ ਜਾਂਦੇ ਸਨ। ਤੇ ਜਿਸ ਵੇਲੇ ਉਹਨਾਂ ਦਾ ਮਨ ਚਲੋ ਘੋੜਿਆਂ ਤੇ ਆ ਗਿਆ ਤੇ ਉਹਨਾਂ ਨੂੰ ਘੋੜੇ ਦੇ ਦਿੱਤੇ। ਵੀ ਦੇਖੋ, ਗੁਰੂ ਹਰਗੋਬਿੰਦ ਸਾਹਿਬ ਜੀ ਨੇ ਕਿਹਾ ਸੀ ਵੀ ਜਿਹੜਾ ਸ਼ੁੱਧ ਭਾਵਨਾ ਨਾਲ ਪਾਠ ਸੁਣਾਊਗਾ ਨਾ, ਤੇ ਉਹਦੇ ਤੇ ਸਾਡੀ ਮੰਨ ਲਓ ਵੀ ਖੁਸ਼ੀ ਹੋਵੇਗੀ। ਤੇ ਇੰਨੀ ਮਹਾਨਤਾ ਹੈ ਜਪਜੀ ਸਾਹਿਬ ਦੇ ਪਾਠ ਦੀ ਕਿ ਗੁਰੂ ਜੀ ਆਪਣੀ ਗੁਰਗੱਦੀ ਹੀ ਦੇ ਦੇ ਲੱਗੇ ਸੀ, ਜਿਹੜਾ ਸੱਚੇ ਮਨ ਦੇ ਨਾਲ ਪੜ੍ਹੇ। ਤੇ ਇਹ ਛੋਟੀਆਂ ਮੋਟੀਆਂ ਦੁਨਿਆਵੀ ਮਨੋਕਾਮਨਾਵਾਂ ਇਹ ਗੁਰੂ ਵਾਸਤੇ ਪੂਰੀਆਂ ਕਰਨੀਆਂ ਤੇ ਕੋਈ ਵੱਡੀ ਗੱਲ ਨਹੀਂ। ਫਿਰ ਦੋ ਚੌਪਈ ਸਾਹਿਬ ਦੇ ਪਾਠ ਕਰਨੇ ਆ ਕਿ ਦੇਖੋ, ਚੌਪਈ ਸਾਹਿਬ ਦੇ ਪਾਠ ਕਰਨ ਦੇ ਨਾਲ ਵੀ ਹਨਾ, ਤੁਮਹਿ ਛਾਡ ਕੋਈ ਅਵਰ ਨ ਧਿਆਊਂ, ਜੋ ਬਰ ਚਾਹੂੰ ਸੋ ਤੁਮ ਤੇ ਪਾਊਂ। ਕਿ ਮੈਂ ਜੋ ਵੀ ਚਾਹੁੰਨਾ ਹਾਂ ਉਹ ਮੈਂ ਤੇਰੇ ਕੋਲੋਂ ਪ੍ਰਾਪਤ ਕਰਨਾ, ਤੈਨੂੰ ਛੱਡ ਕੇ ਮੈਂ ਹੋਰ ਕਿਸੇ ਨੂੰ ਨਹੀਂ ਧਿਆਉਂਦਾ। ਹਮਰੀ ਕਰੋ ਹਾਥ ਦੈ ਰੱਛਾ, ਪੂਰਨ ਹੋਏ ਚਿੱਤ ਕੀ ਇੱਛਾ। ਸਾਡੇ ਮਨ ਦੀ ਇੱਛਾ ਕੀ ਆ ਕਿ ਤਵ ਚਰਨਨ ਮਨ ਰਹੇ ਹਮਾਰਾ, ਆਪਣਾ ਜਾਨ ਕਰੋ ਪ੍ਰਤਿਪਾਰਾ। ਕਿ ਸਾਨੂੰ ਆਪਣਾ ਜਾਣ ਕੇ ਤੇ ਆਪਣੇ ਲੜ ਲਾ ਲਾ ਗੁਰੂ ਜੀ, ਸਾਨੂੰ ਸਿਮਰਨ ਦੇ ਲੜ ਲਾ ਦੇ। ਦੇਖੋ, ਚੌਪਈ ਸਾਹਿਬ ਦੀ ਬਾਣੀ ਦੇ ਅਰਥ ਹੀ ਕਿੰਨੇ ਡੂੰਘੇ ਆ ਤੇ ਜਿਹੜਾ ਚੌਪਈ ਸਾਹਿਬ ਦਾ ਪਾਠ ਵੀ ਕਰਦਾ ਉਹ ਤੇ ਕਿੰਨੀ ਮਹਾਨਤਾ ਹੈ ਉਹਦੀ ਵੀ, ਤੇ ਉਹਨੂੰ ਵੀ ਕਿੰਨਾ ਫਲ ਮਿਲਦਾ ਹੋਵੇਗਾ। ਫਿਰ ਸੁਖਮਨੀ, ਸੁਖ ਅੰਮ੍ਰਿਤ ਪ੍ਰਭ ਨਾਮ, ਭਗਤ ਜਨਾਂ ਕੇ ਮਨ ਵਿਸਰਾਮ। ਸੁਖਮਨੀ ਸਾਹਿਬ ਦਾ ਪਾਠ ਜਿਹੜੀ ਸਾਰੇ ਸੁੱਖਾਂ ਦੀ ਮਣੀ ਆ, ਤੇ ਉਹ ਪਰਮੇਸ਼ਰ ਦਾ ਨਾਮ ਜਿਹੜਾ ਉਹ ਭਗਤਾਂ ਦੇ ਹਿਰਦੇ ਵਿੱਚ ਵਸਦਾ ਹੈ, ਪਰਮੇਸ਼ਰ ਦਾ ਨਾਮ ਹੈ, ਹਨਾ। ਹਰ ਸਿਮਰਨ ਕੀਓ ਸਗਲ ਆਕਾਰਾ, ਹਰ ਸਿਮਰਨ ਮਹਿ ਆਪ ਨਿਰੰਕਾਰਾ। ਇਹ ਪਰਮੇਸ਼ਰ ਦੇ ਸਿਮਰਨ ਦੇ ਨਾਲ ਹੀ ਸਾਰਾ ਜਗਤ ਬਣਿਆ ਹੈ। ਤੇ ਜਿੱਥੇ ਸਿਮਰਨ ਆ, ਜਿੱਥੇ ਵਾਹਿਗੁਰੂ ਦੀ ਯਾਦ ਆ, ਉੱਥੇ ਪਰਮਾਤਮਾ ਆਪ ਵਸਦਾ। ਦੇਖੋ, ਸੁਖਮਨੀ ਸਾਹਿਬ ਦੇ ਪਾਠ ਦੀ ਕਿੰਨੀ ਮਹਾਨਤਾ ਹੈ ਵੀ ਜਿਹੜੀ ਸੰਗਤ ਫਿਰ ਉੱਥੇ ਮੰਨ ਲਓ ਵੀ ਅਰਦਾਸ ਦੇ ਵਿੱਚ ਸ਼ਾਮਲ ਹੋਣਾ ਹੈ, ਕਿਉਂਕਿ ਜਿਹੜੀ ਅਰਦਾਸ ਆ ਨਾ, ਸਿੱਖ ਨੇ ਕੀ ਕਰਨਾ ਹੈ ਕਿ ਦੇਖੋ, ਸਿੱਖ ਸਵੇਰੇ ਵੀ ਅਰਦਾਸ ਕਰਦਾ ਹੈ, ਸ਼ਾਮਾਂ ਨੂੰ ਵੀ ਅਰਦਾਸ ਕਰਦਾ ਹੈ, ਜਦੋਂ ਵੀ ਕੋਈ ਕੰਮ ਕਰਨਾ ਹੈ ਅਰਦਾਸ ਕਰਦਾ ਹੈ, ਦੁੱਖ ਤਕਲੀਫ ਸੁੱਖ ਦੇ ਵੇਲੇ ਵੀ ਸ਼ੁਕਰਾਨੇ ਦੀ ਅਰਦਾਸ, ਕਿ ਅਰਦਾਸ ਜਿੱਥੇ ਅਰਦਾਸ ਆ ਨਾ, ਕਿ ਉੱਥੇ ਮੰਨ ਲਓ ਵੀ ਰੱਬ ਦੀ ਯਾਦ ਆ ਗਈ ਉਹਦੇ ਤੇ, ਜਿਹੜਾ ਅਰਦਾਸ ਵਿੱਚ ਜੁੜ ਗਿਆ ਉਹ ਸਮਝ ਲਓ ਕਿ ਰੱਬ ਦੇ ਨਾਲ ਜੁੜ ਗਿਆ। ਸੋ ਅਰਦਾਸ ਵਿੱਚ ਜੁੜਨਾ, ਫਿਰ ਹੁਕਮਨਾਮਾ, ਗੁਰੂ ਦਾ ਹੁਕਮ, ਜੋ ਵੀ ਗੁਰੂ ਦਾ ਹੁਕਮ ਆ ਉਹਨੂੰ ਫਿਰ ਸਿਰ ਮੱਥੇ ਤੇ ਮੰਨਣਾ, ਹੈ ਨਾ, ਗੁਰੂ ਦੇ ਹੁਕਮ ਦੇ ਵਿੱਚ ਚੱਲਣਾ, ਹੁਕਮਨਾਮਾ ਸਾਹਿਬ ਸੁਣਨਾ। ਸੋ ਸਿਰ ਜਿਹੜਾ ਸਾਰੀ ਹਾਜ਼ਰੀ ਭਰਦਾ ਏ ਤੇ ਉਹਦੇ ਕਿੰਨੇ ਵੱਡੇ ਭਾਗ ਹੋਣਗੇ ਤੇ ਉਹ ਉਸ ਮਨੁੱਖ ਦਾ ਜੀਵਨ ਕਿਉਂ ਨਹੀਂ ਸਫਲਾ ਹੋਵੇਗਾ। ਜੇ ਸੰਗਤਾਂ ਉੱਥੇ ਜਾਂਦੀਆਂ ਨੇ ਤੇ ਸੰਗਤਾਂ ਨੂੰ ਤੋੜਨਾ ਨਹੀਂ ਚਾਹੀਦਾ, ਸਗੋਂ ਜੋੜਨਾ ਚਾਹੀਦਾ। ਜੋੜਨ ਵਾਲਾ ਵੱਡਾ ਹੁੰਦਾ ਏ ਤੇ ਤੋੜਨ ਵਾਲਾ ਜਿਹੜਾ ਹੁੰਦਾ ਨਾ, ਉਹ ਤੇ ਅਕਿਰਤ ਘਣ ਤੇ ਪਾਪੀ ਹੁੰਦਾ ਏ। ਸੋ ਸੰਗਤਾਂ ਨੇ ਜਿਹੜੀਆਂ ਮਨੋਕਾਮਨਾਵਾਂ ਨੇ ਜਾਂ ਕੋਈ ਦੁੱਖ ਹੈ, ਤਕਲੀਫ ਹੈ, ਆਪਣੇ ਗੁਰੂ ਨੂੰ ਦੱਸਣਾ ਹੈ ਤੇ ਬਾਣੀ ਦਾ ਹੀ ਪੱਲਾ ਫੜਨਾ। ਕਿਉਂਕਿ ਜੇ ਸੰਗਤਾਂ ਜਿਹੜੇ ਲੋਕ ਜਿਹੜੇ ਹੁਣ ਜਿਵੇਂ ਬਾਣੀ ਨੂੰ ਛੱਡ ਕੇ, ਗੁਰੂ ਘਰ ਨੂੰ ਛੱਡ ਕੇ ਜਿਹੜੇ ਕਬਰਾਂ ਤੇ ਮੜੀਆਂ ਤੇ ਜਾਂਦੇ ਨੇ, ਉਹਨਾਂ ਨੂੰ ਫਿਰ ਕੀ ਕਵਾਂਗੇ, ਹੈ ਨਾ। ਤੇ ਕਿਉਂਕਿ ਹੁਣ ਤੇ ਸੰਗਤ ਇੱਧਰ ਆਉਂਦੀ ਪਈ, ਤੇ ਜਿਹੜੀ ਸੰਗਤ ਗੁਰਮਤਿ ਸਮਾਗਮ ਦੇ ਵਿੱਚ ਜੁੜ ਕੇ ਬਾਣੀ ਪੜ੍ਹਦੀ ਆ ਤੇ ਉਹਨਾਂ ਦੇ ਤੇ ਵੱਡੇ ਭਾਗ ਨੇ, ਤੇ ਨਹੀਂ ਤਾਂ ਉਹਨਾਂ ਨੂੰ ਤੇ ਆਪਾਂ ਮਾੜਾ ਕਹਿੰਦੇ ਹਾਂ ਜਿਹੜੇ ਕਬਰਾਂ ਤੇ ਜਾਂਦੇ ਨੇ ਗੁਰੂ ਨੂੰ ਛੱਡ ਕੇ, ਠੀਕ ਆ। ਬਈ ਦੁਬਿਧਾ ਨਾ ਪੜੂ ਹਰ ਬਿਨ ਹੋਰ ਨਾ ਪੂਜੂ ਮੜੇ ਮਸਾਨ ਨਾ ਜਾਈ। ਵੀ ਇੱਥੇ ਸੰਗਤਾਂ ਨੇ ਕੋਈ ਦੁੱਖ ਤਕਲੀਫ ਆ ਤੇ ਉਹ ਮੰਗਣਾ ਤੇ ਆਪਣੇ ਰੱਬ ਕੋਲੋਂ ਹੀ ਆ ਨਾ। ਹੁਣ ਭਗਤ ਕਬੀਰ ਜੀ ਕਹਿੰਦੇ ਨੇ, ਭੂਖੇ ਭਗਤ ਨਾ ਕੀਜੇ ਜਿਹ ਮਾਲਾ ਆਪਣੀ ਲੀਜੇ। ਹੁਣ ਗੁਰਬਾਣੀ ਦਾ ਫਰਮਾਨ ਹੈ, ਜੀ ਕੀ ਬਿਰਥਾ ਹੋਈ ਗੁਰੂ ਪੈ ਅਰਦਾਸ ਕਰ। ਕੋਈ ਵੀ ਦੁੱਖ ਤਕਲੀਫ ਹੈ ਤੇ ਗੁਰੂ ਦਾ ਹੀ ਓਟ ਆਸਰਾ ਲੈਣਾ, ਗੁਰੂ ਦੇ ਅੱਗੇ ਅਰਦਾਸ ਕਰਨੀ ਆ। ਸੋ ਇਸ ਕਰਕੇ ਜਿਹੜਾ ਹੈਗਾ ਨਾ ਵੀ ਚੌਪਹਿਰਾ ਸਾਹਿਬ ਨੂੰ ਮਾੜਾ ਨਹੀਂ ਕਹਿਣਾ ਚਾਹੀਦਾ। ਸਾਹਿਬ ਉਹ ਤੇ ਇੱਕ ਗੁਰਮਤਿ ਸਮਾਗਮ ਹੈ ਜਿੱਥੇ ਸੰਗਤਾਂ ਜਾ ਕੇ ਸ਼ਰਧਾ ਭਾਵਨਾ ਦੇ ਨਾਲ ਹਾਜ਼ਰੀਆਂ ਭਰਦੀਆਂ ਨੇ। ਸੋ ਮੇਰੇ ਨਾਲ ਜਿਹੜੀਆਂ ਸੰਗਤਾਂ ਗਈਆਂ ਹਨਾ, ਹੁਣ ਇੱਕ ਬੀਬੀ ਦਾ ਲੜਕਾ ਸੀ ਜਿਹਦਾ ਵੀਜ਼ਾ ਨਹੀਂ ਸੀ ਆਉਂਦਾ ਹਨਾ, ਵੀ ਉਹਦਾ ਵੀਜ਼ਾ ਆ ਗਿਆ। ਫਿਰ ਇੱਕ ਬੀਬੀ ਨੂੰ ਸਰੀਰ ਦੇ ਵਿੱਚ ਦੁੱਖ ਤਕਲੀਫ ਰਹਿੰਦੀ ਸੀਗੀ ਤੇ ਉਹਦੀ ਉਹ ਦੁੱਖ ਤਕਲੀਫ ਜਿਹੜੇ ਨਾ ਉਹ ਸਾਰੇ ਦੂਰ ਹੋ ਗਏ। ਸੋ ਇਸ ਤਰ੍ਹਾਂ ਸੰਗਤਾਂ ਤੇ ਜਿਹੜੀ ਨਾ ਸੰਗਤ ਵਿੱਚ ਜਦੋਂ ਸਾਰੀਆਂ ਸੰਗਤਾਂ ਬਾਣੀ ਪੜ੍ਹਦੀਆਂ ਸ਼ਰਧਾ ਭਾਵਨਾ ਦੇ ਨਾਲ, ਤੇ ਉਹ ਇੱਕ ਵੱਖਰਾ ਹੀ ਮਾਹੌਲ ਬਣ ਜਾਂਦਾ, ਕਿਉਂਕਿ ਵਿੱਚ ਸੰਗਤ ਹਰ ਪ੍ਰਭ ਵਸੇ ਜੀਉ। ਜਿਵੇਂ ਰੱਬ ਉੱਥੇ ਵੱਸਦਾ ਹੈ ਹਨਾ, ਤੇ ਰੱਬ ਵੱਸਦਾ ਹੈ ਤੇ ਉਹ ਰੱਬ ਫਿਰ ਉਹਨਾਂ ਤੇ ਕਿਰਪਾ ਕਰਦਾ ਹੈ ਹਨਾ। ਤੇ ਧੰਨ ਧੰਨ ਬਾਬਾ ਦੀਪ ਸਿੰਘ ਜੀ ਜਿਹੜੇ ਇੰਨੇ ਮਹਾਨ ਯੋਧੇ ਵੀ ਨੇ ਤੇ ਜਿਹੜੇ ਸੰਤ ਤੇ ਸਿਪਾਹੀ ਨੇ, ਤੇ ਜਿਨ੍ਹਾਂ ਨੇ ਕਿੰਨੇ ਕਿੰਨੇ ਪਾਠ ਉਹਨਾਂ ਨੇ ਜਪਜੀ ਸਾਹਿਬ ਦੇ ਕਰਨੇ ਹਨਾ, ਤੇ ਸਿਮਰਨ ਉਹਨਾਂ ਨੇ ਕਰਦੇ ਰਹਿਣਾ, ਮੁੱਠ ਛੋਲਿਆਂ ਦੀ ਉਹਨਾਂ ਨੇ ਛਕ ਲੈਣੀ, ਪਾਣੀ ਪੀ ਲੈਣਾ। ਤੇ ਸੋ ਕਿੰਨੀ ਉਹਨਾਂ ਨੇ ਬਾਣੀ ਲਿਖੀ ਆ, ਕਿੱਡੇ ਤਗੜੇ ਬ੍ਰਹਮ ਗਿਆਨੀ ਕੀ ਸੋਭਾ ਬ੍ਰਹਮ ਗਿਆਨੀ ਬਣੀ, ਨਾਨਕ ਬ੍ਰਹਮ ਗਿਆਨੀ ਸਰਬ ਕਾ ਧਨੀ। ਕਿਤਨੇ ਮਹਾਨ ਬ੍ਰਹਮ ਗਿਆਨੀ ਨੇ। ਤੇ ਐਸੇ ਮਹਾਂਪੁਰਖਾਂ ਦੇ ਰਾਹੀਂ, ਐਸੇ ਜਿਹੜੇ ਗੁਰੂ ਦੇ ਪਿਆਰੇ ਗੁਰਮੁਖ ਪਿਆਰੇ ਸਿੱਖ ਨੇ, ਤੇ ਉਹਨਾਂ ਦੇ ਰਾਹੀਂ ਜੀਵਨ ਇਹ ਜਾਚ ਆਉਂਦੀ ਆ ਨਾ ਕਿ ਆਪ ਮੁਕਤ ਮੁਕਤ ਕਰੇ ਸੰਸਾਰ, ਨਾਨਕ ਤਿਸ ਜਨ ਕੋ ਸਦਾ ਨਮਸਕਾਰ। ਤੇ ਐਸੇ ਗੁਰਮੁਖਾਂ ਵਾਸਤੇ ਕਿਹਾ ਨਾ ਬਾਣੀ ਵਿੱਚ, ਧੰਨ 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 ਜਨ ਆਇਆ, ਜਿਸ ਪ੍ਰਸਾਦ ਸਭ ਜਗਤ ਤਰਾਇਆ। ਜਨ ਆਵਨ ਕਾ ਇਹ ਸੁਭਾਉ, ਜਨ ਕੈ ਸੰਗ ਚਿਤ ਆਵੇ ਨਾਉ। ਉਹਨਾਂ ਦਾ ਤੇ ਮਨੋਰਥ ਹੀ ਇਹ ਆ ਨਾ ਸੰਸਾਰ ਦੇ ਵਿੱਚ ਆਉਣ ਦਾ ਕਿ ਉਹ ਆਪ ਨਾਮ ਜਪਦੇ ਨੇ ਤੇ ਹੋਰਨਾਂ ਨੂੰ ਵੀ ਨਾਮ ਜਪਾ ਕੇ ਤੇ ਕਿੰਨਿਆਂ ਨੂੰ ਸੰਸਾਰ ਤੋਂ ਤਾਰ ਦਿੰਦੇ ਨੇ। ਸੋ ਇਤਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ। ਤੇ ਅਸੀਂ ਵੀ ਜਿਵੇਂ ਹਰ ਐਤਵਾਰ।